ਅੱਜ ਹੁਣ ਸਥਿਤੀ ਇਹ ਹੈ ਵੀ ਲਗਾਤਾਰ ਪੰਜਾਬ ਤੋਂ ਕੁਛ ਨਾ ਕੁਛ ਕੁਛ ਨਾ ਕੁਛ ਖੋਇਆ ਗਿਆ ਹਮੇਸ਼ਾ ਤੋਂ ਹੀ, ਤੇ ਹੁਣ ਲੋਕਾਂ ਨੇ ਲੋਕਾਂ ਦੇ ਮਨਾਂ ਵਿੱਚ ਇਹੀ ਸੈਂਟੀਮੈਂਟ ਸੀਗਾ ਵੀ ਹੁਣ ਬਹੁਤ ਕੁਛ ਖੋਹ ਲਿਆ, ਤੁਸੀਂ ਹੁਣ ਹੋਰ ਕੁਛ ਨਹੀਂ ਖੋਹ ਸਕਦੇ।
ਇਸ ਵਕਤ ਆਪਾਂ ਪੰਜਾਬ ਯੂਨੀਵਰਸਿਟੀ 'ਚ ਮੌਜੂਦ ਹਾਂ ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਸੰਘਰਸ਼ ਆ ਉਹ ਜਾਰੀ ਆ। ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਗਈਆਂ, ਪਰ ਇਹ ਸੰਘਰਸ਼ ਨਾ ਟੁੱਟਿਆ ਤੇ ਨਾ ਡੋਲਿਆ। ਔਰ ਇਹ ਲੜਕੀ ਜਿਨ੍ਹਾਂ ਦਾ ਚਿਹਰਾ ਅਕਸਰ ਤੁਸੀਂ ਲਲਕਾਰ ਦੇ ਪੇਜ ਦੇ ਉੱਪਰ ਦੇਖਦੇ ਰਹਿੰਦੇ ਹੋ ਸਾਰਾ, ਆਪਾਂ ਅੱਜ ਗੱਲ ਕਰਦੇ ਹਾਂ ਭੈਣ ਜੀ, ਹੁਣ ਤੱਕ ਸੰਘਰਸ਼ ਦੀ ਸਥਿਤੀ ਕੀ ਆ ਔਰ ਅੱਗੇ ਦੀ ਪਲਾਨਿੰਗ ਕੀ ਆ, ਅੱਜ ਦੇ ਦਿਨ ਤੱਕ ਕੀ ਹੋਇਆ?
ਫਿਰ ਕੱਲ੍ਹ ਪ੍ਰਸ਼ਾਸਨ ਮਜਬੂਰ ਹੁੰਦਾ ਵੀ ਪ੍ਰਸ਼ਾਸਨ ਅੱਗੇ ਝੁਕਦਾ ਤੇ
ਇੱਕ ਨਾ ਸਵਾਲ ਆਮ ਲੋਕਾਂ ਦੇ ਦਿਮਾਗਾਂ 'ਚ ਘੁੰਮਦਾ, ਲੋਕ ਕਈ ਆਮ ਪਿੰਡਾਂ ਦੀ ਆਮ ਜਨਤਾ ਇਹ ਸਵਾਲ ਕਰ ਦਿੰਦੀ ਹੈ ਕਿ ਦੇਖੋ ਜੀ, ਜੇਕਰ ਸੈਂਟਰ ਗੌਰਮੈਂਟ ਵੱਡੀ ਗੌਰਮੈਂਟ ਹੈ, ਜੇ ਉਹ ਆਪਣੇ ਅਧੀਨ ਲੈ ਰਹੀ ਹੈ ਯੂਨੀਵਰਸਿਟੀ ਨੂੰ, ਤਾਂ ਫਿਰ ਇਹਦਾ ਨੁਕਸਾਨ ਕੀ ਹੈ? ਕੀ ਨੁਕਸਾਨ ਹੈ ਜੀ, ਸਮਝਾਓ ਜਰਾ।
ਪਹਿਲਾਂ ਤਾਂ ਦੇਖੋ ਇਹਦਾ ਫਾਇਦਾ ਕੀ ਹੈ ਸੈਂਟਰਲ ਯੂਨੀਵਰਸਿਟੀ ਬਣਨ ਦਾ, ਕੀ ਅੱਜ ਕੋਈ ਸੱਚੀ ਫਾਇਦਾ ਹੈਗਾ ਜਾਂ ਫਿਰ ਸਿਰਫ ਇਹ ਬਸ ਨਾਮ ਦੀ ਖੇਡ ਹੈ? ਵੀ ਆਪਾਂ ਕਹੀਏ ਸੈਂਟਰਲ ਯੂਨੀਵਰਸਿਟੀ ਬਠਿੰਡੇ ਹੈ, ਕੀ ਉਹ ਪੰਜਾਬ ਯੂਨੀਵਰਸਿਟੀ ਜਿੰਨੀ ਚੰਗੀ ਹੈਗੀ ਹੈ? ਕੀ ਉਹਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਕੋਈ ਆਪਾਂ ਕਹੀਏ ਵੀ ਕੰਪੀਟੀਸ਼ਨ ਹੈ? ਸੈਂਟਰਲ ਯੂਨੀਵਰਸਿਟੀਆਂ ਨੂੰ ਜਿੰਨੀ ਅੱਜ ਗ੍ਰਾਂਟ ਦੇ ਰਹੀ ਹੈ ਜਿਹੜੀ ਸਰਕਾਰ, ਉਹ ਤਾਂ ਬਹੁਤ ਹੀ ਘੱਟ ਹੈ, ਨਾ ਉਹਨਾਂ ਵਿੱਚ ਕੋਈ ਪੂਰੇ ਪ੍ਰੋਫੈਸਰ ਨੇ ਪੜ੍ਹਾਉਣ ਦੇ ਲਈ। ਤੁਸੀਂ ਦੇਖੋ J N U Jawahar Lal Nehru university ਨੂੰ ਦਿੱਲੀ ਦੇ ਵਿੱਚ ਕੁਛ ਕਰੋੜ ਰੁਪਇਆਂ ਲਈ ਆਪਣਾ ਗੈਸਟ ਹਾਊਸ ਵੇਚਣਾ ਪੈਂਦਾ, ਤੇ ਸੈਂਟਰ ਸਰਕਾਰ ਕਿਹੜਾ ਫੰਡ ਦੇ ਰਹੀ ਯੂਨੀਵਰਸਿਟੀਆਂ ਨੂੰ? ਤੇ ਫਿਰ ਕੱਲ੍ਹ ਨੂੰ ਜੇ ਸੈਂਟਰ ਸੈਂਟਰਲ ਯੂਨੀਵਰਸਿਟੀ ਹੋਊਗੀ, ਇੱਕ ਤਾਂ ਆਪਾਂ ਨੂੰ ਫੰਡ ਨਹੀਂ ਮਿਲਣਾ, ਦੂਜੀ ਗੱਲ ਇਹ ਵੀ ਇਤਿਹਾਸਕ ਤੌਰ ਤੇ ਇਹ ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ। ਪੰਜਾਬ ਦੇ ਲੋਕਾਂ ਨੇ ਅਠਾਰਾਂ ਸੌ ਬਿਆਸੀ ਦੇ ਵਿੱਚ ਪੈਸੇ ਇਕੱਠੇ ਕਰਕੇ, ਜ਼ਮੀਨ ਦਾਨ ਕਰਕੇ ਇਹ ਯੂਨੀਵਰਸਿਟੀ ਲਾਹੌਰ ਵਿੱਚ ਖੜ੍ਹੀ ਕੀਤੀ ਜੀ। ਫਿਰ ਸਾਡੇ ਨਾਲ ਵੰਡ ਹੋ ਜਾਂਦੀ ਹੈ, ਵੰਡ ਦੇ ਵਿੱਚ ਯੂਨੀਵਰਸਿਟੀ ਦੇ ਵੀ ਦੋ ਹਿੱਸੇ ਕਰ ਦਿੱਤੇ ਜਾਂਦੇ ਨੇ, ਇੱਕ ਹਿੱਸਾ ਲਾਹੌਰ ਰਹਿ ਜਾਂਦਾ, ਦੂਜਾ ਹਿੱਸਾ ਆਪਾਂ ਇੱਥੇ ਲੈ ਕੇ ਆਉਂਦੇ ਹਾਂ। ਫਿਰ ਇਹ ਹਿੱਸਾ ਪਹਿਲਾਂ ਹੁਸ਼ਿਆਰ ਪਹਿਲਾਂ ਸੋਲਨ ਜਾਂਦਾ, ਫਿਰ ਹੁਸ਼ਿਆਰਪੁਰ ਜਾਂਦਾ, ਫਿਰ ਚੰਡੀਗੜ੍ਹ ਸ਼ਹਿਰ ਵਸਾਇਆ ਜਾਂਦਾ। ਇੱਥੇ ਵੀ ਦੇਖੋ ਹੁਣ ਪੁਆਧੀ ਲੋਕ ਰਹਿੰਦੇ ਸੀ ਪਹਿਲਾਂ, ਪੁਆਧੀ ਲੋਕਾਂ ਦੀ ਜਗ੍ਹਾ ਇਹ ਪੰਜਾਬ ਦੀ ਧਰਤੀ ਹੈ, ਉੱਥੇ ਇੱਕ ਸ਼ਹਿਰ ਹੁੰਦਾ। ਤੇ ਹਜੇ ਛਿਆਹਠ ਦੇ ਵਿੱਚ ਫਿਰ ਕੀ ਹੁੰਦਾ, ਛਿਆਹਠ ਵਿੱਚ ਸਾਡੇ ਤੋਂ ਚੰਡੀਗੜ੍ਹ ਖੋਹ ਲਿਆ ਜਾਂਦਾ, ਸਾਡੇ ਤੋਂ ਪੰਜਾਬੀ ਬੋਲਦੇ ਇਲਾਕੇ ਖੋਹੇ ਜਾਂਦੇ ਨੇ, ਤੇ ਯੂਨੀਵਰਸਿਟੀ ਦਾ ਜਿਹੜਾ ਇੱਕ ਸਟੇਟਸ ਹੈ ਉਹਨੂੰ ਸਟੇਟ ਯੂਨੀਵਰਸਿਟੀ ਐਲਾਨਣ ਦੀ ਥਾਂ ਤੇ ਇੱਕ ਇੰਟਰ ਸਟੇਟ ਬਾਡੀ ਐਲਾਨ ਦਿੱਤਾ ਜਾਂਦਾ। ਅੱਜ ਹੁਣ ਸਥਿਤੀ ਇਹ ਹੈ ਵੀ ਲਗਾਤਾਰ ਪੰਜਾਬ ਤੋਂ ਕੁਛ ਨਾ ਕੁਛ ਕੁਛ ਨਾ ਕੁਛ ਖੋਇਆ ਗਿਆ ਹਮੇਸ਼ਾ ਤੋਂ ਹੀ, ਤੇ ਹੁਣ ਲੋਕਾਂ ਨੇ ਲੋਕਾਂ ਦੇ ਮਨਾਂ ਵਿੱਚ ਇਹੀ ਸੈਂਟੀਮੈਂਟ ਸੀਗਾ ਵੀ ਹੁਣ ਬਹੁਤ ਕੁਛ ਖੋਹ ਲਿਆ, ਤੁਸੀਂ ਹੁਣ ਹੋਰ ਕੁਛ ਨਹੀਂ ਖੋਹ ਸਕਦੇ। ਵੀ ਇਹ ਸਾਡਾ ਮਤਲਬ ਇਹ ਨਹੀਂ ਹੈਗਾ ਜਦੋਂ ਆਪਾਂ ਨਾਅਰਾ ਲਾਉਂਦੇ ਹਾਂ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਉਹਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਸਿਰਫ ਪੰਜਾਬ ਦੇ ਵਿਦਿਆਰਥੀ ਪੜ੍ਹਨ ਆਉਣ, ਹੋਰ ਕਿਸੇ ਨੂੰ ਮਨਾਹੀ ਹੈ। ਇਹ ਇੱਕ ਵਿੱਦਿਅਕ ਅਦਾਰਾ ਹੈ, ਇਹਦੇ ਦਰਵਾਜ਼ੇ ਦੁਨੀਆ ਦੇ ਹਰ ਕੋਨੇ ਲਈ ਖੁੱਲ੍ਹੇ ਨੇ, ਜੋ ਮਰਜ਼ੀ ਇੱਥੇ ਆ ਸਕਦਾ। ਗੱਲ ਇਹ ਹੈ ਵੀ ਇਹਦਾ ਕਲੇਮ ਸਟੇਟ ਸਟੇਟ ਦਾ ਹੋਣਾ ਚਾਹੀਦਾ ਵੀ ਇੱਥੇ ਕੀ ਪੜ੍ਹਾਉਣਾ, ਕਿਹਨੇ ਪੜ੍ਹਾਉਣਾ, ਕਿਸ ਤਰ੍ਹਾਂ ਪੜ੍ਹਾਉਣਾ, ਉਹ ਸਾਰਾ ਕੁਝ ਤੈਅ ਕਰਨਾ ਸਟੇਟ ਦਾ ਹੱਕ ਹੋਣਾ ਚਾਹੀਦਾ, ਨਾ ਕਿ ਭਾਜਪਾ ਆਰਐਸਐਸ ਦਾ, ਨਾ ਕਿ ਕੇਂਦਰ ਦੀ ਸਰਕਾਰ ਦਾ।
ਨਹੀਂ, ਇੱਕ ਬਹੁਤ ਵੱਡਾ ਸਵਾਲ ਹੈ ਕਿ ਭਾਜਪਾ ਤੇ ਆਰਐਸਐਸ ਇਕੱਲੇ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਤੇ ਹੀ ਨਹੀਂ, ਪੂਰੇ ਦੇਸ਼ ਦੇ ਜਿਹੜੇ ਵੱਡੇ ਵਿਦਿਆਲੇ ਨੇ ਜਾਂ ਵਿੱਦਿਅਕ ਅਦਾਰੇ ਨੇ, ਉਹਨਾਂ ਨੂੰ ਆਪਣੀ ਮੁੱਠੀ 'ਚ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਤਾਂ ਸੈਂਸਰ ਬੋਰਡ ਨੂੰ ਵੀ, ਫਿਲਮ ਸੈਂਸਰ ਬੋਰਡ ਦੇ ਉੱਪਰ ਵੀ ਆਪਣਾ ਹੀ ਗਲਬਾ ਥੋਪਣ ਦੀ ਕੋਸ਼ਿਸ਼ 'ਚ ਲੱਗੇ ਨੇ। ਤਾਂ ਕੀ ਕਾਰਨ ਨੇ ਕਿ ਉਹ ਇਹ ਸਭ ਕੁਝ ਕਰਨ ਵੱਲ ਇਸ ਤਰੀਕੇ ਨਾਲ ਵਧਦੇ ਨੇ?
ਦੇਖੋ, ਜਿਹੜੀ ਭਾਜਪਾ ਆਰਐਸਐਸ ਦੀ ਸੋਚ ਹੈ, ਹਿੰਦੀ ਹਿੰਦੂ ਹਿੰਦੂਤਵ, ਵੀ ਉਹ ਚਾਹੁੰਦੇ ਨੇ ਵੀ ਜਿਹੜੇ ਹੁਣ ਇੱਥੇ ਅਲੱਗ-ਅਲੱਗ ਸੂਬੇ ਨੇ, ਅਲੱਗ-ਅਲੱਗ ਕੌਮਾਂ ਵਸਦੀਆਂ ਨੇ, ਉਹਨਾਂ ਦੇ ਹੱਕਾਂ ਤੇ ਡਾਕਾ ਮਾਰਦੇ ਨੇ, ਉਹਨਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਅਲੱਗ-ਅਲੱਗ ਜਿਹੜੀਆਂ ਘੱਟ ਗਿਣਤੀਆਂ ਨੇ, ਧਾਰਮਿਕ ਘੱਟ ਗਿਣਤੀਆਂ ਨੇ ਜਾਂ ਆਦੀਵਾਸੀ ਨੇ ਜਾਂ ਦਲਿਤ ਨੇ ਜਾਂ ਫਿਰ ਅਲੱਗ-ਅਲੱਗ ਤਰ੍ਹਾਂ ਜਿਹੜੇ ਹੱਕ ਨੇ ਲੋਕਾਂ ਦੇ, ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਉਹ ਵੀ। ਤੇ ਇੱਥੇ ਇੱਕੋ ਪਛਾਣ ਹੋਵੇ, ਇੱਕੋ ਭਾਸ਼ਾ ਹੋਵੇ, ਇੱਕੋ ਤਰ੍ਹਾਂ ਦੇ ਲੋਕ ਹੋਣ, ਜਿਵੇਂ ਵਨ ਨੇਸ਼ਨ ਵਨ ਇਲੈਕਸ਼ਨ ਵਰਗੀਆਂ ਨੀਤੀਆਂ ਲੈ ਕੇ ਆਉਂਦੇ ਨੇ ਇਹ। ਤੇ ਇਹ ਸਾਰਾ ਕੁਝ ਇਸ ਕਰਕੇ ਹੈ ਵੀ ਉਹਨਾਂ ਦੀ ਜਿਹੜੀ ਇਹ ਇਹ ਸੋਚ, ਆਈਡੀਓਲੋਜੀ,
ਮਤਲਬ ਹਿੰਦੂ ਸਟੇਟ ਵੱਲ ਲੈ ਕੇ ਜਾਣਾ ਚਾਹੁੰਦੇ ਨੇ।
ਬਿਲਕੁਲ, ਮਤਲਬ ਆਪਾਂ ਨੂੰ ਇਹ ਨਿਖੇੜਨਾ ਪੈਣਾ ਵੀ ਹਿੰਦੂ ਧਰਮ ਦਾ ਤੇ ਆਰਐਸਐਸ ਦੀ ਇਸ ਨੀਤੀ ਦਾ ਕੋਈ ਆਪਸ ਵਿੱਚ ਮੇਲ ਨਹੀਂ ਹੈ। ਉਹ ਸਗੋਂ ਹਿੰਦੂ ਲੋਕਾਂ ਦਾ ਵੀ ਇਸਤੇਮਾਲ ਕਰਦੇ ਨੇ, ਲੋਕਾਂ ਦੀ ਚੰਗੀ ਜਿਹੜੀ ਇੱਕ ਇੱਕ ਤੁਸੀਂ ਕਹੋ ਧਾਰਮਿਕ ਸ਼ਰਧਾ, ਜੋ ਲੋਕਾਂ ਦੀ ਜਿੰਨਾ ਵਿੱਚ ਕੋਈ ਗਲਤ ਮਨਸ਼ਾ ਨਹੀਂ ਹੁੰਦੀ, ਉਹਦਾ ਵੀ ਇਸਤੇਮਾਲ ਕਰਦੇ ਨੇ। ਕਿਵੇਂ ਵੀ ਲੋਕਾਂ ਦੇ ਸਾਹਮਣੇ ਇੱਕ ਨਕਲੀ ਦੁਸ਼ਮਣ ਖੜਾ ਕਰਨਾ ਵੀ ਤੁਹਾਡੀਆਂ ਜੇ ਵੀ ਦਿੱਕਤਾਂ ਨੇ ਹੈਗੀਆਂ ਨੇ, ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਗਰੀਬੀ ਹੈ, ਵੀ ਉਹ ਸਰਕਾਰ ਦੇ ਕਰਕੇ ਨਹੀਂ ਹੈ। ਇਸ ਕਰਕੇ ਨਹੀਂ ਵੀ ਸਰਕਾਰ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੀ, ਉਹ ਇਸ ਕਰਕੇ ਹੈ ਵੀ ਮੰਨ ਲਓ ਕਦੇ ਮੁਸਲਮਾਨ ਆ ਜਾਂਦੇ ਨੇ ਵੀ ਉਹਨਾਂ ਨੇ ਤੁਹਾਡੇ ਹੱਕ ਖੋਹ ਲਏ, ਕਦੇ ਈਸਾਈਆਂ ਨੇ ਤੁਹਾਡੇ ਹੱਕ ਖੋਹ ਲਏ, ਕਦੇ ਦਲਿਤ ਹੋ ਜਾਂਦੇ ਨੇ, ਕਦੇ ਆਦੀਵਾਸੀ, ਕਦੇ ਪਾਕਿਸਤਾਨੀ, ਕਦੇ ਕੋਈ, ਕਦੇ ਕੋਈ, ਅਲੱਗ-ਅਲੱਗ ਨਵੇਂ ਨਵੇਂ ਦੁਸ਼ਮਣ ਖੜੇ ਕਰਦੇ ਨੇ, ਸਿਰਫ ਇਸ ਕਰਕੇ ਵੀ ਤਾਂ ਕਿ ਲੋਕ ਨੇ, ਲੋਕਾਂ ਦੇ ਮਨਾਂ ਵਿੱਚ ਨਫ਼ਰਤ ਭਰ ਦਿਓ ਤੇ ਲੋਕਾਂ ਦੇ ਮਨਾਂ ਨੂੰ ਇਸ ਗੱਲ ਤੋਂ ਭਟਕਾ ਦਿਓ ਵੀ ਉਹਨਾਂ ਨੂੰ ਆਪਣੇ ਬੁਨਿਆਦੀ ਹੱਕ ਹੀ ਨਹੀਂ ਮਿਲ ਰਹੇ।
ਮਤਲਬ ਜਿਹੜਾ ਜਿਹੜਾ ਮਤਲਬ ਸਰਕਾਰ ਜਿਹੜਾ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਲੋਕਾਂ ਦਾ ਜੋ ਕਬਾੜਾ ਕਰ ਰਹੀ ਹੈ, ਉਹਨੂੰ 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 ਦੂਜੀਆਂ ਕੌਮੀਅਤਾਂ ਦੇ ਸਿਰ ਥੱਪਿਆ ਜਾ ਸਕੇ।
ਬਿਲਕੁਲ ਬਿਲਕੁਲ। ਜਿਵੇਂ ਹੁਣ ਆਪਾਂ ਪੰਜਾਬ ਦੀ ਗੱਲ ਕਰੀਏ ਵੀ ਪੰਜਾਬੀ ਕੌਮ ਦੇ ਨਾਲ ਵੀ ਤਾਂ ਇੱਕ ਲੜੀਵਾਰ ਧੱਕਾ ਹੁੰਦਾ ਦੇਖਦੇ ਹਾਂ ਆਪਾਂ, ਵੀ ਪਾਣੀਆਂ ਦਾ ਮਸਲਾ ਦੇਖੋ, ਦੁਨੀਆ ਭਰ ਦੇ ਵਿੱਚ ਰਾਈਪੇਰੀਅਨ ਲਾਅ ਫੋਲੋ ਹੁੰਦਾ ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ ਹੁੰਦਾ? ਜੇ ਮੁੰਬਈ, ਜਦੋਂ ਮੁੰਬਈ ਦੀ ਗੱਲ ਹੁੰਦੀ ਹੈ ਤਾਂ ਮੁੰਬਈ 'ਚ ਪਹਿਲਾਂ ਇਹ ਗੱਲ ਸੀਗੀ ਵੀ ਉੱਥੇ ਗੁਜਰਾਤੀ ਮੈਜੋਰਿਟੀ ਸੀਗੀ ਮੁੰਬਈ ਦੇ ਵਿੱਚ, ਤਾਂ ਗੁਜਰਾਤ ਨੇ ਡਿਮਾਂਡ ਰੱਖੀ ਵੀ ਇਹਨੂੰ ਸਾਡਾ ਕੈਪੀਟਲ ਬਣਾਇਆ ਜਾਵੇ। ਉਹਦੇ ਤੋਂ ਬਾਅਦ ਪਰ ਸਰਕਾਰ ਨੇ ਫੈਸਲਾ ਲਿਆ ਸੀਗਾ ਵੀ ਕਿਉਂਕਿ ਪੰਜਾਬ, ਕਿਉਂਕਿ ਮੁੰਬਈ ਦੇ ਆਸ-ਪਾਸ ਦੇ ਇਲਾਕੇ ਮਰਾਠੀ ਬੋਲਦੇ ਇਲਾਕੇ ਨੇ, ਮਰਾਠਾਂ ਦੇ ਇਲਾਕੇ ਨੇ, ਉਹਦੇ ਵਿੱਚ ਵੀ ਮਰਾਠੀ ਲੋਕ ਰਹਿੰਦੇ ਨੇ, ਇਸ ਕਰਕੇ ਮੁੰਬਈ ਮਹਾਰਾਸ਼ਟਰ ਦਾ ਕੈਪੀਟਲ ਬਣੇਗਾ। ਤੇ ਚੰਡੀਗੜ੍ਹ ਦੇ ਮਾਮਲੇ ਵਿੱਚ ਕਿਉਂ ਨਹੀਂ ਇਹ ਸੇਮ ਲਾਗੂ ਹੁੰਦਾ? ਕਿਉਂਕਿ ਹਾਂ, ਮਤਲਬ ਮਤਲਬ ਗੱਲ ਤਾਂ ਬਿਲਕੁਲ ਸੇਮ ਹੀ ਹੈ। ਤੇ ਆਪਾਂ ਦੇਖਦੇ ਹਾਂ ਵੀ ਅਲੱਗ-ਅਲੱਗ ਕੌਮ ਕੌਮਾਂ ਨਾਲ ਇੱਥੇ ਇੱਕ ਤੁਸੀਂ ਕਹੋ ਵੀ ਉਹਨਾਂ ਦੇ ਹੱਕ ਨੇ ਉਹ ਦੱਬੇ ਜਾਂਦੇ ਨੇ। ਵੀ ਆਪਾਂ ਦੇਖਦੇ ਹਾਂ ਨਾਰਥ ਈਸਟ ਦੇ ਵਿੱਚ ਕੀ ਹੁੰਦਾ, ਸਾਊਥ ਦੇ ਵਿੱਚ ਭਾਸ਼ਾ ਥੋਪਣ ਦੀ ਕੋਸ਼ਿਸ਼ ਕਰਦੇ ਨੇ, ਕਸ਼ਮੀਰ ਦੇ ਵਿੱਚ ਕੀ ਹੁੰਦਾ। ਤੇ
ਪਰ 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 ਇੱਕ ਸਵਾਲ ਹੈ ਮੇਰਾ ਕਿ ਦੇਸ਼ ਦੀ ਵੱਡੀ ਗਿਣਤੀ ਜਿਹੜੀ ਆਬਾਦੀ ਆ ਉਹ ਸਾਡਾ ਹਿੰਦੂ ਭਾਈਚਾਰਾ, ਸਾਰੇ ਭਾਈਚਾਰੇ ਸਾਡੇ ਨੇ, ਪਰ ਦੇਸ਼ ਦੇ ਵਿੱਚ ਜਿੰਨੀ ਵੱਡੀ ਬੇਰੁਜ਼ਗਾਰੀ ਦੀ ਮਾਰ, ਜਿੰਨੀ ਵੱਡੀ ਮਹਿੰਗਾਈ ਦੀ ਮਾਰ ਹੈ, ਉਹ ਸਭ ਤੋਂ ਵੱਧ ਸਾਡੇ ਹਿੰਦੂ ਭਾਈਚਾਰੇ ਨੂੰ ਇਫੈਕਟ ਕਰਦੀ ਹੈ, ਕਿਉਂਕਿ ਵੱਧ ਆਬਾਦੀ ਉਹਨਾਂ ਦੀ ਹੈ। ਤਾਂ ਫਿਰ ਬੀਜੇਪੀ ਕਿਸ ਤਰੀਕੇ ਦੇ ਨਾਲ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ? ਕੀ ਮਤਲਬ ਇਹ ਗੁੰਮਰਾਹਕੁੰਨ ਸਾਰਾ ਕੁਝ ਨਹੀਂ ਚੱਲ ਰਿਹਾ?
ਹੂੰ ਬਿਲਕੁਲ। ਜਿਵੇਂ ਦੇਖੋ, ਵੋਟਾਂ ਤੋਂ ਪਹਿਲਾਂ ਅ, ਇਸ ਤਰ੍ਹਾਂ ਅ, ਗੁੰਮਰਾਹ ਕਰਨਾ ਲੋਕਾਂ ਨੂੰ, ਬਹੁਤ ਵੱਡੇ ਵੱਡੇ ਵਾਅਦੇ ਕਰਨੇ, ਦੋ ਕਰੋੜ ਨੌਕਰੀਆਂ ਦੇਵਾਂਗੇ ਤੁਹਾਨੂੰ, ਹਰ ਕਿਸੇ ਦੇ ਖਾਤੇ ਵਿੱਚ ਪੰਦਰਾਂ ਪੰਦਰਾਂ ਲੱਖ ਇਹਨਾਂ ਨੇ ਪਾਉਣਾ ਸੀਗਾ, ਹੋਰ ਕਿੰਨਾ ਕੁਝ ਇਹਨਾਂ ਨੇ ਕਰਨਾ ਸੀਗਾ।
ਜੀ ਜੀ
ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ ਇਹ ਸੱਤਾ ਦੇ ਵਿੱਚ, ਤੇ ਹੌਲੀ ਹੌਲੀ ਇਹਨਾਂ ਨੇ ਰੰਗ ਲੋਕਾਂ ਆਪਣੇ ਸਾ- ਆਪਣੇ ਰੰਗ ਲੋਕਾਂ ਦੇ ਸਾਹਮਣੇ ਦਿਖਾਏ ਨੇ ਵੀ। ਮ- ਫਿਰ ਬਾਅਦ ਵਿੱਚ ਇਹਨਾਂ ਦਾ ਮਸਲਾ ਸਿਰਫ ਰਾਮ ਮੰਦਿਰ ਰਹਿ ਗਿਆ ਸੀਗਾ। ਬਾਅਦ ਵਿੱਚ ਇਹਨਾਂ ਦਾ ਮਸਲਾ ਸਿਰਫ ਇਹ ਰਹਿ ਗਿਆ ਸੀ ਵੀ ਆਪਾਂ ਕਿਸ ਤਰ੍ਹਾਂ ਲੋਕਾਂ ਨੂੰ ਦੱਬ ਕੇ, ਲੋਕਾਂ ਸ਼ਰੇਆਮ ਲੋਕਾਂ ਨੂੰ ਲੁੱਟ ਕੇ ਇੱਕ ਮੀਡੀਆ ਦੇ ਰਾਹੀਂ ਇੱਕ ਪ੍ਰਚਾਰ ਚਲਾ ਸਕਦੇ ਆ ਵੀ ਗੋਦੀ ਮੀਡੀਆ ਦੇ ਰਾਹੀਂ ਵੀ ਲੋਕਾਂ ਨੂੰ ਕਦੇ ਰੋਜ਼ ਨੌ ਵਜੇ ਪ੍ਰਾਈਮ ਟਾਈਮ ਤੇ ਕਦੇ ਹਿੰਦੂ ਮੁਸਲਮਾਨ ਕਰ ਦਾਂਗੇ, ਫਿਰ ਅਸੀਂ ਇਹੋ ਜਿਹੀਆਂ ਅ, ਸਕੀਮਾਂ ਚਲਾਵਾਂਗੇ ਜਿਨ੍ਹਾਂ ਦਾ ਸਿਰਫ ਨਾਮ ਚੰਗਾ ਹੈ, ਵੀ ਮੰਨ ਲਓ ਬੇਟੀ ਬਚਾਓ ਬੇਟੀ ਪੜ੍ਹਾਓ ਹੈ, ਤੇ ਆਪਾਂ ਉ- ਉ- ਉਸੇ ਸਮੇਂ ਜਿਹੜੇ ਸੰਸਦ ਦੇ ਵਿੱਚ ਰੇਪਿਸਟ ਬੈਠੇ ਨੇ, ਜਿਹੜੇ ਇਹਨਾਂ ਦੇ ਆਪਦੇ ਬੰਦੇ ਰੇਪਿਸਟ ਨੂੰ ਬਚਾਉਂਦੇ ਨੇ, ਉਹਨਾਂ ਨੂੰ ਅਸੀਂ ਬਚਾਵਾਂਗੇ। ਤੇ ਇੱਕ ਦੇਖੋ, ਮੀਡੀਆ ਦਾ ਬਹੁਤ ਵੱਡੇ ਪੱਧਰ ਤੇ ਇਸਤੇਮਾਲ ਹੁੰਦਾ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ।
ਬਿਲਕੁਲ।
ਲੋਕਾਂ ਤੱਕ ਅੱਜ ਇਹ ਗੱਲਾਂ ਨਹੀਂ ਪਹੁੰਚਾਈਆਂ ਜਾਂਦੀਆਂ ਵੀ ਲੱਖਾਂ ਬੱਚੇ ਕੁਪੋਸ਼ਣ ਦੇ ਨਾਲ ਹੀ ਆਪਣੇ ਦੇਸ਼ ਵਿੱਚ ਮਰ ਰਹੇ ਨੇ।
ਔਰ ਉਹ ਜ਼ਿਆਦਾਤਰ ਬੱਚੇ ਜਿਹੜੇ ਨੇ ਹਿੰਦੂ ਭਾਈਚਾਰੇ ਦੇ ਨੇ।
ਦੇ- ਬਿ- ਬਿਲਕੁਲ, ਦੇਖੋ ਵਹੀ ਉਹੀ ਗੱਲ ਹੈ, ਜਿਵੇਂ ਅੱਜ ਭਾਜਪਾ ਆਰਐਸਐਸ ਦਾ ਇੱਕ ਪ੍ਰਚਾਰ ਹੁੰਦਾ ਵੀ ਉਹ ਹਿੰਦੂ ਧਰਮ ਦੇ ਰਾਖੇ ਨੇ, ਅਸਲ ਦੇ ਵਿੱਚ ਇਹ ਮੁੱਦਾ ਧਰਮ ਦਾ ਮਸਲਾ ਹੀ ਨਹੀਂ ਹੈਗਾ।
ਮਤਲਬ ਅਸਲ ਦੇ ਵਿੱਚ ਰਾਖੀ ਕਾਰਪੋਰੇਟਾਂ ਦੇ ਹਿੱਤਾਂ ਦੀ ਕੀਤੀ ਜਾ ਰਹੀ ਹੈ ਤੇ ਵਰਤਿਆ ਹਿੰਦੂ ਧਰਮ ਦਾ ਨਾਮ ਜਾ ਰਿਹਾ ਹੈ, ਇਦਾਂ ਦੀ ਗੱਲ ਹੈ ਜੀ?
ਬਿਲਕੁਲ, ਵੀ ਲੋਕਾਂ ਦੇ ਵਿੱਚ ਇੱਕ ਜਿਹੜਾ ਤੁਸੀਂ ਕਹੋ ਵੀ ਇੱਕ ਭਾਈਚਾਰਾ ਹੈ, ਫਿਰਕੂ ਭਾਈਚਾਰਾ, ਲੋਕਾਂ ਦੇ ਮਨਾਂ ਦੇ ਵਿੱਚ ਇਹੋ ਜਿਹੀ ਕੋਈ ਨਫ਼ਰਤ ਨਹੀਂ ਹੁੰਦੀ।
ਜੀ।
ਲੋਕ ਇੱਕ ਦੂਜੇ ਦਾ ਇੱਕ ਦੂਜੇ ਦੇ ਧਰਮ ਦਾ ਵੀ ਮਾਣ ਸਤਿਕਾਰ ਕਰਦੇ ਨੇ, ਇਕੱਠੇ ਹੋ ਕੇ ਆਪਣੇ ਇੱਕ ਦੂਜੇ ਦੇ ਧਰਮ ਇਕੱਠੇ ਮ- ਮ- ਮਨਾਉਂਦੇ ਵੀ ਨੇ, ਤਿਉਹਾਰ ਵੀ ਮਨਾਉਂਦੇ ਨੇ। ਤੇ ਇਹ ਜਿਹੜੀ ਨਫ਼ਰਤ ਹੈ ਇਹ ਖਾਸ ਭੜਕਾਈ ਜਾਂਦੀ ਹੈ ਵੀ ਤੁਸੀਂ ਵੱਖਰੇ ਹੋ, ਤਾਂ ਕਿ ਲੋਕਾਂ ਦੇ ਵਿੱਚ ਇੱਕ ਏਕਾ ਨਾ ਬਣੇ ਵੀ ਆਪਾਂ ਸਾਰੇ ਇਕੱਠੇ ਲੁੱਟੇ ਜਾ ਰਹੇ ਹਾਂ, ਵੀ ਆਪਾਂ ਸਾਰੇ ਆਪਣੇ ਆਪਣੇ ਧਰਮ ਧਰਮਾਂ ਤੋਂ ਪਹਿਲਾਂ ਆਪਾਂ ਕਿਰਤੀ ਲੋਕ ਆ ਤੇ ਆਪਣੀ ਜਿਹੜੀ ਇੱਕ ਲੁੱਟ ਹੈ ਉਹ ਇੱਕ ਸਾਂਝੇ ਤੌਰ ਤੇ ਹੋ ਰਹੀ ਹੈ।
ਜੀ।
ਤੇ ਲੁੱਟਣ ਵਾਲਾ ਹੈ ਕੌਣ, ਉਹਨਾਂ ਦੀ ਮਦਦ ਕੌਣ ਕਰ ਰਹੀ ਹੈ ਨੇ? ਸਰਕਾਰਾਂ। ਉਸ ਚੀਜ਼ ਤੋਂ ਧਿਆਨ ਭਟਕਾਉਣ ਦੇ ਲਈ ਉਸ ਚੀਜ਼ ਦਾ
ਕਿਰਤੀ ਚਾਹੇ ਹਿੰਦੂ ਆ, ਚਾਹੇ ਮੁਸਲਮ ਆ, ਚਾਹੇ ਸਿੱਖ ਆ ਤੇ ਚਾਹੇ ਈਸਾਈ ਆ, ਕਿਰਤੀ ਦੀ ਲੁੱਟ ਤਾਂ ਹੋ ਰਹੀ ਹੈ।
ਹਾਂਜੀ, ਉਹਨਾਂ ਦੀ ਲੁੱਟ ਇਕੱਠੇ ਹੋ ਰਹੀ ਹੈ। ਹੁਣ ਦੇਖੋ ਕਿ ਜਦੋਂ ਆਪਾਂ ਤੇਲ ਖਰੀਦਦੇ ਆ, ਮੰਨ ਲਓ ਹੁਣ ਤੇਲ ਪੈਂਤੀ ਰੁਪਏ ਲੀਟਰ ਸਰਕਾਰ ਖਰੀਦਦੀ ਹੈ, ਆਪਾਂ ਨੂੰ ਸੌ ਰੁਪਏ ਲੀਟਰ ਦਾ ਦੇ ਰਹੀ ਹੈ, ਕੀ ਉਹਦਾ ਕੋਈ ਫਰਕ ਹੈ ਵੀ ਕਿਸੇ ਧਰਮ ਨੂੰ ਸਸਤਾ ਮਿਲੂਗਾ ਜਾਂ ਮਹਿੰਗਾ ਮਿਲੂਗਾ? ਆਪਾਂ ਇਕੱਠੇ ਲੁੱਟੇ ਜਾ ਰਹੇ ਹਾਂ। ਪੈਂਹਠ ਰੁਪਏ ਆਪਾਂ ਟੈਕਸ ਭਰਦੇ ਹਾਂ, ਕਿ ਆਪਾਂ ਨੂੰ ਟੈਕਸ ਵਾਪਸ ਮਿਲਦਾ? ਕੁਝ ਚੰਗਾ ਹੋ ਰਿਹਾ ਆਪਣੇ ਲਈ? ਕੀ ਜਦੋਂ ਸਰਕਾਰ ਸਿੱਖਿਆ ਦੇ ਉੱਤੇ ਬਜਟ ਘਟਾਉਂਦੀ ਹੈ, ਕਿ ਜਦੋਂ ਸਰਕਾਰ ਪ੍ਰੋਫੈਸਰਾਂ ਦੀ ਭਰਤੀ ਨਹੀਂ ਕਰਦੀ, ਸਕੂਲਾਂ ਨੂੰ ਬੰਦ ਕਰ ਦਿੰਦੀ ਹੈ, ਨਵੇਂ ਸਕੂਲ ਖੋਲ੍ਹਦੀ ਨਹੀਂ ਹੈਗੀ, ਸਰਕਾਰ ਜਦੋਂ ਹਸਪਤਾਲ ਨਵੇਂ ਨਹੀਂ ਬਣਾਉਂਦੀ, ਲੋਕਾਂ ਦੀਆਂ ਮੌਤਾਂ ਜਦੋਂ ਇਸ ਕਰਕੇ ਸਿਰਫ ਹੋ ਜਾਂਦੀਆਂ ਨੇ ਕਿਉਂਕਿ ਇੱਥੇ ਸਿਹਤ ਸਹੂਲਤਾਂ ਹੀ ਨਹੀਂ ਹੈਗੀਆਂ, ਤਾਂ ਕੀ ਆਪਾਂ ਫਿਰ ਅਲੱਗ-ਅਲੱਗ ਧਰਮਾਂ ਦੇ ਹੁੰਨੇ? ਆਪਾਂ ਪਹਿਲਾਂ ਇਨਸਾਨ ਆ ਸਾਰੇ, ਆਪਾਂ ਪਹਿਲਾਂ ਸਾਰੇ ਕਿਰਤੀ ਲੋਕ ਆ, ਤੇ ਆਪਾਂ ਨੂੰ ਇਸ ਤਰ੍ਹਾਂ ਲੁੱਟਿਆ ਜਾ ਰਿਹਾ, ਇਕੱਠੇ ਲੁੱਟਿਆ ਜਾ ਰਿਹਾ। ਤੇ ਸਾ- ਆਪਸ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਇੱਕ ਸਾਜ਼ਿਸ਼ ਹੁੰਦੀ ਸਰਕਾਰ ਦੀ ਵੀ ਲੋਕ ਜੇ ਇਕੱਠੇ ਹੋ ਗਏ ਤਾਂ ਲੋਕਾਂ ਨੇ ਗੰਭੀਰ ਸਵਾਲ ਪੁੱਛਣੇ ਸ਼ੁਰੂ ਕਰ ਦੇਣੇ ਨੇ। ਇਸ ਕਰਕੇ ਤਾਂ ਕਿ ਉਹ ਸਵਾਲ ਨਾ ਚੁੱਕੇ ਜਾਣ ਤੇ ਤੁਸੀਂ ਮੀਡੀਆ ਦੇ ਰਾਹੀਂ ਲੋਕਾਂ ਦੇ ਵਿੱਚ ਇੱਕ ਨਕਲੀ ਦੁਸ਼ਮਣ ਖੜੇ ਕਰੋ, ਕਦੇ ਲੋਕਾਂ ਦੇ ਵਿੱਚ ਨਫ਼ਰਤ ਭੜਕਾਓ ਵੀ ਉਹ ਆਪਸ ਵਿੱਚ ਲੜਦੇ ਰਹਿਣ। ਪਰ ਦੇਖੋ, ਲੋਕ ਵੀ ਸਿਆਣੇ ਨੇ, ਲੋਕਾਂ ਸਮਝ ਰਹੇ ਨੇ ਵੀ ਇਹ ਸਾਰੀਆਂ ਕੋਝੀਆਂ ਚਾਲਾਂ ਨੇ, ਲੋਕਾਂ ਦਾ ਏਕਾ ਤੋੜਨ ਦੀ ਕੋਸ਼ਿਸ਼ ਹੈ ਇਹ। ਵੀ ਸੋਸ਼ਲ ਮੀਡੀਆ ਤੇ ਵੀ ਆਪਾਂ ਦੇਖਦੇ ਹਾਂ ਵੀ I T cell ਦੇ ਜਿਹੜੇ ਗੋਦੀ ਮੀਡੀਆ ਦੇ I T cell ਨੇ ਹਨਾ, ਉਹ ਪੇਡ ਅਕਾਊਂਟ ਹੁੰਦੇ ਨੇ, ਉਹ ਕਮੈਂਟਾਂ ਦੇ ਵਿੱਚ ਮਤਲਬ ਲੜੀਆਂ ਲਾ ਦਿੰਦੇ ਨੇ ਗਾਲਾਂ ਦੀਆਂ, ਜੋ ਵੀ ਉਹਨਾਂ ਉਹਨਾਂ ਦੇ ਖਿਲਾਫ ਕੋਈ ਬੋਲਦਾ ਹੈ। ਪਰ ਉਹ ਅਸਲ ਲੋਕ ਨਹੀਂ ਹੁੰਦੇ। ਜਿਹੜੇ ਲੋਕ ਹੁੰਦੇ ਨੇ ਉਹ ਇਹ ਗੱਲਾਂ ਜਾਣਦੇ ਨੇ, ਉਹ ਸਮਝਦੇ ਨੇ ਵੀ ਆਪ ਅਸਲ ਦੇ ਵਿੱਚ ਲੋਕਾਂ ਦੇ ਵਿੱਚ ਧਰਮਾਂ ਦੇ ਵਿੱਚ ਕੋਈ ਨਫ਼ਰਤ ਨਹੀਂ ਹੁੰਦੀ, ਲੋਕ ਸਾਰੇ ਮਿਲ ਵਰਤ ਕੇ ਇਕੱਠੇ ਰਹਿੰਦੇ ਨੇ ਤੇ ਇਹ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ। ਇਸ ਕਰਕੇ ਆਪਾਂ ਨੂੰ ਲੋੜ ਹੈ ਵੀ ਆਪਾਂ ਸਰਕਾਰਾਂ ਦੇ ਖਿਲਾਫ ਅੱਜ ਲਾਮਬੰਦ ਹੋਈਏ, ਜਥੇਬੰਦ ਹੋਈਏ, ਆਪਾਂ ਇਨਕਲਾਬੀ ਜਥੇਬੰਦੀਆਂ ਨਾਲ ਜੁੜੀਏ। ਆਪਾਂ ਇਹਦੇ ਵਿੱਚ ਨਾ ਪਈਏ ਵੀ ਕਿਹੜਾ ਧਰਮ ਸਹੀ ਹੈ, ਕਿਹੜਾ ਧਰਮ ਗਲਤ ਹੈ। ਸਾਰਿਆਂ ਦਾ ਧਰਮ ਮੰਨਣਾ ਨਾ ਮੰਨਣਾ ਹਰ ਕਿਸੇ ਦਾ ਨਿੱਜੀ ਹੱਕ ਹੁੰਦਾ ਹੈ।
ਬਿਲਕੁਲ।
ਤੇ ਸਰਕਾਰ ਨੂੰ ਜਾਂ ਕਿਸੇ ਹੋਰ ਵੀ ਵਿਅਕਤੀ ਨੂੰ ਕਿਸੇ ਕਿਸੇ ਨੂੰ ਹੱਕ ਨਹੀਂ ਹੈਗਾ ਵੀ ਕਿਸੇ ਹੋਰ ਤੇ ਕੁਝ ਥੋਪੇ।
ਜੀ,
ਕਿਸੇ ਤੋਂ ਆਪਾਂ ਕੋਈ ਹੱਕ ਖੋਈਏ ਧਰਮ ਮੰਨਣ ਦਾ ਜਾਂ ਫਿਰ ਧਰਮ ਕੋਈ ਕਿਸੇ ਉੱਤ- ਉੱਤੇ ਇਹ ਮੰਨਣਾ ਨਹੀਂ ਮੰਨਣਾ ਥੋਪੀਏ, ਇਹ ਹਰ ਕਿਸੇ ਦਾ ਨਿੱਜੀ ਹੱਕ ਹੁੰਦਾ ਹੈ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਰੈਕਗਨਾਈਜ਼ ਕਰੀਏ ਵੀ ਇਹ ਲੋਕਾਂ ਦੇ ਨਿੱਜੀ ਹੱਕ ਨੇ, ਇਹ ਨਿੱਜੀ ਫੈਸਲੇ ਹੋਣੇ ਚਾਹੀਦੇ ਨੇ ਤੇ ਸਰਕਾਰ ਇਹਨਾਂ ਨੂੰ ਵਰਤਣਾ ਬੰਦ ਕਰੇ।
ਲਾਸਟ ਸਵਾਲ ਹੈ ਮੇਰਾ, ਪੰਜਾਬ ਬਹੁਤ ਟਾਈਮ ਤੋਂ ਇਹ ਮਹਿਸੂਸ ਕਰਦਾ ਹੈ ਕਿ ਕੇਂਦਰ 'ਚ ਕਿਸੇ ਵੀ ਪਾਰਟੀ ਦੀ ਸਰਕਾਰ ਆ ਤੇ ਪੰਜਾਬ ਦੇ ਨਾਲ ਇੱਕ ਸਪੈਸ਼ਲ ਵਿਤਕਰਾ ਪੰਜਾਬ ਫੀਲ ਕਰਦਾ ਹੈ, ਪੰਜਾਬੀ ਫੀਲ ਕਰਦੇ ਨੇ। ਇਹਦਾ ਕੀ ਰੀਜ਼ਨ ਹੋ ਸਕਦਾ ਹੈ? ਇਹ ਗੱਲ ਹੈ ਵੀ ਹੈ ਕਿ ਨਹੀਂ ਹੈ?
ਵੀ ਪੰਜਾਬੀਆਂ ਨਾਲ ਵਿਤਕਰਾ ਹੋ ਰਿਹਾ ਦੇਖੋ, ਇਹਦੇ ਇਹ ਤਾਂ ਤੱਥ ਨੇ, ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਅਲੱਗ-ਅਲੱਗ ਕੌਮਾਂ ਦੇ ਨਾਲ ਵਿਤਕਰਾ ਹੋ ਰਿਹਾ ਵੀ ਇਹਦੇ 'ਚ ਮੈਂ ਇਹ ਨਹੀਂ ਕਹਾਂਗੀ ਵੀ ਸਿਰਫ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ ਤੇ ਬਾਕੀ ਭਾਰਤ ਵਿੱਚ ਸਾਰੀਆਂ ਕੌਮਾਂ ਬਹੁਤ ਖੁਸ਼ ਨੇ।
ਜੀ।
ਅ, ਸਾਰੀਆਂ ਕੌਮਾਂ ਦੇ ਉੱਤੇ ਦੇਖੋ, ਜਦੋਂ ਨਿਊ ਐਜੂਕੇਸ਼ਨ ਪਾਲਿਸੀ ਆਉਂਦੀ ਹੈ, ਉਹਦੇ ਵਿੱਚ ਹਿੰਦੀ ਥੋਪਣ ਦੀ ਕੋਸ਼ਿਸ਼ ਕਰਦੇ ਨੇ, ਹਨਾ? ਤੇ ਜਿਵੇਂ ਸਾਊਥ ਵਾਲੇ ਸਟੇਟਸ ਨੇ ਮਨਾ ਵੀ ਕੀਤਾ ਵੀ ਅਸੀਂ ਹਿੰਦੀ ਨਹੀਂ ਥੋਪਣ ਦੇਵਾਂਗੇ। ਉਵੇਂ ਹੀ ਦੇਖੋ ਵੀ ਜਿਵੇਂ ਪਾਣੀਆਂ ਦੇ ਮਸਲੇ ਨੇ ਜਾਂ ਫਿਰ ਇੱਕ, ਅ, ਅੱਜ ਇਹ ਮਸਲਾ ਹੈ ਵੀ ਕੀ ਅੱਜ ਭਾਸ਼ਾ ਦੇ ਆਧਾਰ ਤੇ ਸਹੀ ਵੰਡ ਹੋਈ ਹੋਈ ਹੈ ਖਿੱਤਿਆਂ ਦੀ, ਉਹ ਨਹੀਂ ਹੋਈ ਹੋਈ। ਸਿਰਫ ਪੰਜਾਬ ਦਾ ਮਸਲਾ ਨਹੀਂ ਹੈਗਾ, ਉਹ ਉਹਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੀ ਜਿਹੜੀਆਂ ਕੌਮਾਂ ਨੇ ਉਹਨਾਂ ਦੀ ਗਲਤ ਵੰਡ ਹੋਈ ਹੋਈ ਹੈ। ਉਹ ਕੋਈ ਭਾਸ਼ਾ ਬੋਲਦੇ ਇਲਾਕੇ ਕਿਸੇ ਹੋਰ ਸਟੇਟ ਵਿੱਚ ਪਾਏ ਹੋਏ ਨੇ, ਹਨਾ, ਵੀ ਉਹ ਵੰਡਿਆ ਹੋਇਆ ਉਹਨਾਂ ਲੋਕਾਂ ਨੂੰ। ਤੇ ਇਹ ਅਸੀਂ ਕਹਾਂਗੇ ਵੀ ਇਹ ਇੱਕ ਲੜੀਵਾਰ ਧੱਕਾ। ਇਸ ਕਰਕੇ ਇਹ ਮਸਲਾ ਵੀ ਅੱਜ ਜਿਹੜਾ ਆਪਾਂ ਚੱਕਿਆ ਹੋਇਆ, ਇਹ ਸਿਰਫ ਪੰਜਾਬੀਆਂ ਦਾ ਮਸਲਾ ਨਹੀਂ ਹੈਗਾ, ਇਹ ਇੱਕ ਜਮਹੂਰੀਅਤ ਮਸ- ਦਾ ਮਸਲਾ ਹੈ।
ਜੀ। ਬਿਲਕੁਲ।
ਜੋ ਲੋਕ ਵੀ ਅੱਜ ਜਮਹੂਰੀਅਤ ਨੂੰ ਪਸੰਦ ਕਰਦੇ ਨੇ, ਜੋ ਚਾਹੁੰਦੇ ਨੇ ਵੀ ਇੱਕ ਡੈਮੋਕ੍ਰੇਸੀ ਅੱਜ ਬਚੀ ਰਹੇ, ਉਹਨਾਂ ਨੂੰ ਲੋੜ ਹੈ ਵੀ ਆਪਾਂ ਇਹਨੂੰ ਹਰਿਆਣਾ ਵਰਸਸ ਪੰਜਾਬ ਜਾਂ ਫਿਰ ਪੰਜਾਬੀ ਵਰਸਸ ਨਾਟ ਪੰਜਾਬੀ ਦਾ ਮਸਲਾ ਨਾ ਬਣਾਈਏ। ਇਹ ਜਮਹੂਰੀਅਤ ਦਾ ਮਸਲਾ ਹੈ। ਇਸ ਕਰਕੇ ਆਪਾਂ ਨੂੰ ਜੋ ਵੀ ਅੱਜ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ, ਉਹ ਇਕੱਠੇ ਹੋ ਕੇ ਜੋ ਇਹ ਅ, ਸਰਕਾਰਾਂ ਨੇ, ਹੈ ਨਾ, ਇਹ ਇਹ ਕਿਹੋ ਜਿਹੀਆਂ ਸਰਕਾਰਾਂ ਨੇ ਤੇ ਕਿਹੋ ਜਿਹੇ ਇਹਨਾਂ ਦੇ ਬੈਠੇ ਹੋਏ ਲੋਕ ਨੇ ਜਿਹੜਾ ਆਪਾਂ ਨੂੰ ਇਸ ਤਰ੍ਹਾਂ ਲੁੱਟ ਰਹੇ ਨੇ, ਇਸ ਤਰ੍ਹਾਂ ਜ਼ਬਰ ਕਰ ਰਹੇ ਨੇ, ਆਪਾਂ ਇਹਨਾਂ ਦੇ ਖਿਲਾਫ ਲਾਮਬੰਦ ਹੋਈਏ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਸਾਰਾ ਹੋਰਾਂ ਨੇ ਤੁਹਾਡੇ ਸਾਹਮਣੇ ਉਹ ਪੂਰਾ ਸਾਰਾ ਕੁਝ ਖੋਲ ਕੇ ਦੱਸ ਦਿੱਤਾ, ਸਰਕਾਰਾਂ ਕਿਹਦੇ ਲਈ ਕੰਮ ਕਰਦੀਆਂ ਨੇ, ਕਿਉਂ ਕੰਮ ਕਰਦੀਆਂ ਨੇ, ਕਿਸ ਨਾਂ ਹੇਠ ਕੀ ਕੀਤਾ ਜਾਂਦਾ। ਅਸਲ ਕਹਾਣੀ ਜੇ ਆਪਾਂ ਇਹਦਾ ਕਨਕਲੂਜਨ ਕਰੀਏ ਤਾਂ ਅਸਲ ਕਹਾਣੀ ਇਹ ਹੈ ਕਿ ਸਰਕਾਰਾਂ ਕਾਰਪੋਰੇਟਸ ਲਈ ਕੰਮ ਕਰਦੀਆਂ ਨੇ ਔਰ ਨਾਮ ਜਿਹੜਾ ਉਹ ਕਦੇ ਕਿਸੇ ਧਰਮ ਦਾ ਤੇ ਕਦੇ ਕਿਸੇ ਧਰਮ ਦਾ, ਜਿੱਥੇ ਜਿਹੜੀ ਚੀਜ਼ ਫਿੱਟ ਬੈਠੇ ਉਹ ਵਰਤ ਕੇ ਤੇ ਸਾਡੇ ਲੋਕਾਂ ਨੂੰ ਨਖੇੜਿਆ ਜਾਂਦਾ, ਤੋੜਿਆ ਜਾਂਦਾ, ਪਾੜਿਆ ਜਾਂਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਅੱਜ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਇਹ ਸੰਘਰਸ਼ ਸਮੂਹ ਉਹਨਾਂ ਲੋਕਾਂ ਦਾ ਹੈ ਜਿਹੜੇ ਫੈਡਰਲ ਢਾਂਚੇ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਅ, ਜਿਹੜੇ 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 ਸੂਬੇ ਨੇ ਉਹਨਾਂ ਦੇ ਲਈ ਜਿਹੜੀ ਅ, ਜਿਹੜੀ ਰਾਜ ਸੂਚੀ ਹੈ ਉਹਦੇ ਅਧਿਕਾਰਾਂ ਦੇ ਉੱਪਰ ਕੇਂਦਰ ਡਾਕੇ ਨਾ ਮਾਰੇ ਔਰ ਜਿਹੜੀਆਂ ਚੀਜ਼ਾਂ ਪਹਿਲਾਂ ਮਿਲ ਰਹੀਆਂ ਲੋਕਾਂ ਨੂੰ ਉਹ ਉਹਨਾਂ ਤੋਂ ਖੋਹੀਆਂ ਨਾ ਜਾਣ। ਤਾਂ ਤੁਸੀਂ ਸੁਣਿਆ ਸਾਰਾ ਹੋਰਾਂ ਨੂੰ। ਸਾਰਾ ਜੀ, ਬਹੁਤ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ।